ਆਹ ਦੇਖ ਲਓ ਦੋਸਤੋ, ਏਅਰਪੋਰਟ ਉੱਤੇ ਇੱਕ ਮਾਂ ਆਪਣੀਆਂ ਚਾਰ ਧੀਆਂ ਨੂੰ ਛੱਡ ਕੇ ਵਿਦੇਸ਼ ਜਾ ਰਹੀ ਹੁੰਦੀ ਹੈ, ਪਰ ਉੱਥੇ ਹੀ ਚਾਰ ਧੀਆਂ ਜੋ ਕਿ ਏਅਰਪੋਰਟ ਉੱਤੇ ਆਪਣੀ ਮਾਂ ਨੂੰ ਬਿਲਕਦੀਆਂ ਰਹਿ ਜਾਂਦੀਆਂ ਹਨ। ਤੇ ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਹੋ ਜਿਹੀਆਂ ਵੀਡੀਓ ਸੋਸ਼ਲ ਮੀਡੀਆ ਉੱਤੇ ਤਾਂ ਬੇਹੱਦ ਵਾਇਰਲ ਹੁੰਦੀਆਂ ਰਹਿੰਦੀਆਂ ਹਨ, ਜੋ ਕਿ ਹਰ ਇੱਕ ਬੰਦੇ ਨੂੰ ਬੇਹੱਦ ਹੈਰਾਨ ਕਰਕੇ ਰੱਖ ਦਿੰਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੋਸਤੋ ਸਾਫ਼-ਸਾਫ਼ ਦੇਖ ਸਕਦੇ ਹੋ, ਪਿਆਰ ਕਦੇ ਮਾਵਾਂ ਦਾ ਰੰਗ ਨਹੀਂ ਦੇਖਦਾ। ਤੇ ਜਿੱਥੇ ਕਿ ਦੋਸਤੋ ਦੇਖਿਆ ਜਾਵੇ ਕਿ ਇਹ ਚਾਰ ਧੀਆਂ ਆਪਣੀ ਮਾਂ ਦੇ ਪਿੱਛੇ ਭੱਜਦੀਆਂ ਹਨ, ਜਦੋਂ ਚੰਗੇ ਭਵਿੱਖ ਦੇ ਲਈ ਇਹਨਾਂ ਚਾਰ ਧੀਆਂ ਦੀ ਮਾਂ ਤੇ ਆਪਣੇ ਪਤੀ ਨੂੰ ਛੱਡ ਕੇ ਵਿਦੇਸ਼ ਵੱਲ ਜਾ ਰਹੀ ਹੁੰਦੀ ਹੈ, ਉੱਥੇ ਦੋਸਤੋ ਇਹ ਇੱਕ ਵੀਡੀਓ ਰੂਹਾਂ ਦੇ ਪਿਆਰ ਨੂੰ ਦਰਸਾ ਰਹੀ ਹੈ। ਪਰ ਦੇਖਿਆ ਜਾਵੇ ਕਿ ਇੱਕ ਚੰਗੇ ਭਵਿੱਖ ਨੂੰ ਲੈ ਕੇ ਹਰ ਇੱਕ ਇਨਸਾਨ ਆਪਣੇ ਪਰਿਵਾਰ ਤੋਂ ਦੂਰ ਹੁੰਦਾ ਹੈ, ਪਰ ਜੋ ਕਿ ਦੋਸਤੋ ਹਰ ਇੱਕ ਇਨਸਾਨ ਦੇ ਲਈ ਬੇਹੱਦ ਮੁਸ਼ਕਲ ਹੁੰਦਾ ਹੈ ਆਪਣੇ ਪਰਿਵਾਰ ਤੋਂ ਦੂਰ ਜਾਣਾ, ਪਰ ਮਜਬੂਰੀਆਂ ਘਰ ਤੋਂ ਇੰਨਾ ਕੁ ਮਜਬੂਰ ਕਰ ਦਿੰਦੀਆਂ ਹਨ, ਉਹ ਆਪਣੇ ਪਰਿਵਾਰਕ ਮੈਂਬਰਾਂ ਤੋਂ ਵੀ ਬੇਹੱਦ ਸਮੁੰਦਰੋਂ ਪਾਰ ਜਾ ਕੇ ਬੈਠ ਜਾਂਦੇ ਹਨ। ਤੁਸੀਂ ਕੀ ਦੋਸਤੋ ਵਿਦੇਸ਼ ਜਾਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।
ਦੀ ਮੂਰਤ ਮਾਵਾਂ ਠੰਡੀਆਂ।